ਮੰਚ ਤੇ ਬਿਰਾਜਮਾਨ ਮੇਰੇ ਨਾਲ ਆਏ ਹੋਏ ਨਸ਼ਾ ਮੁਕਤੀ ਮੋਰਚਾ ਦੀ ਟੀਮ, ਸਾਡੇ ਪਿੰਡ ਰਾਜੂ ਬੇਲਾ ਦੇ ਸਰਪੰਚ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਔਰ ਲਾਗਲੇ ਪਿੰਡਾਂ ਤੋਂ ਆਏ ਹੋਏ ਮੋਹਤਬਰ ਸਾਹਿਬਾਨ, ਪਿੰਡ ਰਾਜੂ ਬੇਲੇ ਦੀ ਸੰਗਤ, ਸਭ ਤੋਂ ਪਹਿਲਾਂ ਆਪਾਂ ਫਤਿਹ ਦੇ ਵਿੱਚ ਆਪਣੀ ਸਾਂਝ ਪਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਸ਼ੇ ਦੇ ਬਾਰੇ ਮੇਰੇ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ, ਤੁਹਾਡੇ ਸਰਪੰਚ ਸਾਹਿਬ ਨੇ ਬੜਾ ਵਿਸਥਾਰ ਪੂਰਵਕ ਦੱਸਿਆ ਕਿ ਹੋ ਕੀ ਰਿਹਾ, ਚੱਲ ਕੀ ਰਿਹਾ। ਇਹ ਨਸ਼ੇ ਬਾਰੇ ਤੁਸੀਂ ਸਾਰੇ ਸੂਝਵਾਨ ਬਜ਼ੁਰਗ, ਮੇਰੇ ਤੋਂ ਜ਼ਿਆਦਾ ਵੱਡਾ ਤਜਰਬਾ, ਮੇਰੇ ਤੋਂ ਵੱਧ ਉਮਰ ਦੇ ਇੱਥੇ ਸੂਝਵਾਨ ਬੰਦੇ ਬੈਠੇ ਆ। ਕੋਈ ਸਰਕਾਰੀ ਨੌਕਰੀ ਤੋਂ ਰਿਟਾਇਰ ਵੀ ਹੋਇਆ ਹੋਊਗਾ, ਕੋਈ ਕਿਸੇ ਕਰ ਵੀ ਰਿਹਾ ਹੋਊਗਾ, ਕੋਈ ਵੱਡਾ ਬਿਜ਼ਨਸਮੈਨ ਹੋਊਗਾ, ਕੋਈ ਵੱਡਾ ਜ਼ਿਮੀਂਦਾਰ ਹੋਊਗਾ। ਸਾਰੇ ਵੈਲ ਐਜੂਕੇਟਡ ਬੰਦੇ ਮੇਰੇ ਸਾਹਮਣੇ ਬੈਠੇ ਆ, ਜਿਨ੍ਹਾਂ ਨੂੰ ਕਿ ਮੈਂ ਸਮਝਾਉਣ ਦੀ ਨਹੀਂ, ਉਹਨਾਂ ਨਾਲ ਕੁਝ ਇਹੋ ਜਿਹੀ ਗੱਲਾਂ ਦੀ ਸਾਂਝ ਪਾਉਣ ਦੀ ਕੋਸ਼ਿਸ਼ ਕਰੂੰਗਾ ਕਿ ਆਪਾਂ ਜਿਹਨੂੰ ਕਹਿੰਦੇ ਆ ਕਿ ਮੁੱਢ ਦੀਆਂ ਗੱਲਾਂ ਕਰੀਏ ਵੀ ਇਹ ਚੀਜ਼ਾਂ ਚੱਲ ਕਿਉਂ ਰਹੀਆਂ ਜਾਂ ਹੋ ਕੀ ਰਹੀਆਂ। ਨਸ਼ੇ ਬਾਰੇ ਸਰਕਾਰ ਨੇ ਜੋ ਸਾਡੇ ਵਾਸਤੇ ਜੋ ਪ੍ਰਬੰਧ ਕੀਤਾ ਵਾ, ਜੋ ਯੁੱਧ ਨਸ਼ਿਆਂ ਵਿਰੁੱਧ, ਇਹ ਚੀਜ਼ਾਂ ਤੋਂ ਪਹਿਲਾਂ ਆਪਾਂ ਇਹ ਗੱਲ ਕਰੀਏ ਕਿ ਆਪਾਂ ਨਸ਼ੇ ਤੋਂ ਬਚਣਾ ਕਿਵੇਂ ਹੈ। ਸਭ ਤੋਂ ਪਹਿਲਾਂ ਤਾਂ ਵੇਖੀਏ ਕਿ ਆਪਾਂ ਸਿੱਖ ਰਾਜ, ਮਹਾਰਾਜਾ ਰਣਜੀਤ ਸਿੰਘ ਜੋ ਸਿੱਖ ਰਾਜ ਰਿਹਾ ਵਾ, ਉਹ ਇੰਨੇ ਫੇਮਸ ਰਾਜਾ ਕਿਉਂ ਸੀ? ਉਹ ਇੰਨੇ ਫੇਮਸ ਰਾਜਾ ਕਿਉਂ ਸੀ, ਜਿਹੜਾ ਕਿ ਹੁਣ ਤੱਕ ਦੇ ਜਿੰਨੇ ਵੀ ਰਾਜੇ ਰਾਜ ਕਰਕੇ ਗਏ ਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਾਰਿਆਂ ਤੋਂ ਵਧੀਆ ਗਿਣਿਆ ਜਾਂਦਾ, ਚਾਹੇ ਕਿਸੇ ਵੀ ਦੇਸ਼ ਦਾ, ਦੁਨੀਆ ਦਾ ਕਿਤੇ ਵੀ ਸਰਵੇ ਹੋਇਆ ਹੋਵੇ। ਉਹ ਤਾਂ ਸਭ ਤੋਂ ਵੱਡੀ ਗੱਲ ਮਹਾਰਾਜਾ ਰਣਜੀਤ ਸਿੰਘ ਦੇ ਵਿੱਚ ਸੀ ਕਿ ਉਹ ਗਰਾਊਂਡ ਲੈਵਲ ਦੀ ਚੀਜ਼ ਨੂੰ ਆਪ ਫੜਦੇ। ਇੱਕ ਰਾਜਾ ਜਦੋਂ ਗਰਾਊਂਡ ਲੈਵਲ ਦੀ ਚੀਜ਼ ਨੂੰ ਆਪ ਫੜਦਾ ਨਾ, ਫੇਰ ਪਰਜਾ ਖੁਸ਼ ਹੁੰਦੀ ਹੈ। ਚਾਹੇ ਸਰਪੰਚ ਹੈ, ਉਹ ਪਿੰਡ ਦਾ ਰਾਜਾ, ਚਾਹੇ ਸੀਐਮ ਹੈ, ਉਹ ਪੰਜਾਬ ਦਾ ਰਾਜਾ। ਜੇ ਸੀਐਮ ਪਿੰਡ ਲੈਵਲ ਦੀ ਸੋਚੂਗਾ ਨਾ, ਫੇਰ ਉਹ ਇੱਕ ਵਧੀਆ ਸੀਐਮ ਬਣੂਗਾ। ਜੇ ਸਰਪੰਚ ਇੱਕ ਹਰ ਘਰ ਦੇ ਵਿੱਚ ਇੱਕ ਇੱਕ ਜੀ ਲੈਵਲ ਤੇ ਸੋਚੂਗਾ ਨਾ ਵੀ ਇਸ ਪਿੰਡ ਵਿੱਚ, ਮੇਰੇ ਪਿੰਡ ਵਿੱਚ ਫਲਾਣੇ ਪਿੰਡ, ਫਲਾਣੇ ਘਰ ਦਾ ਬੱਚਾ ਨੌਕਰੀ ਤੇ ਲੱਗਣ ਵਾਲਾ, ਫਲਾਣੇ ਦਾ ਘਰ ਬਣਨ ਵਾਲਾ, ਜਾਂ ਉਸ ਬੰਦੇ ਦਾ ਬੱਚਾ ਥੋੜਾ ਗੁੰਮਰਾਹ ਹੋਇਆ, ਉਹਨੂੰ ਮੈਂ ਕਿਵੇਂ ਸਮਝਾਉਣਾ, ਇਹਨੂੰ ਕਿੱਥੇ ਸੈੱਟ ਕਰਨਾ, ਉਹਨੂੰ ਕਿੱਥੇ ਸੈੱਟ ਕਰਨਾ। ਜਦੋਂ ਗਰਾਊਂਡ ਲੈਵਲ ਤੇ ਸਰਪੰਚ ਸੋਚਣ ਡਿਆ ਪੈਂਦਾ ਨਾ, ਮਤਲਬ ਰਾਜਾ, ਉਦੋਂ ਕਦੇ ਵੀ ਬਾਹਰਲੀ ਸ਼ਕਤੀਆਂ ਸਾਡੇ ਪਿੰਡ ਨੂੰ, ਸਾਡੇ ਪੰਜਾਬ ਨੂੰ ਕਦੀ ਖਰਾਬ ਨਹੀਂ ਕਰ ਸਕਦੀਆਂ। ਐਵੇਂ ਹੀ ਜਿਹੜੇ ਘਰਾਂ ਵਿੱਚ ਬੱਚੇ ਨਸ਼ਾ ਕਰਦੇ ਆ।
ਜਿਹੜੇ ਵੀ ਘਰਾਂ 'ਚ ਕਰਦੇ ਆ, ਉਹ ਸਭ ਤੋਂ ਵੱਡੀ ਚੀਜ਼ ਵੇਖਿਓ, ਉਹ ਮਾਪਿਆਂ ਦੇ ਕਹਿਣੇ ਤੋਂ ਬਾਹਰ ਹੋਏ ਹੁੰਦੇ। ਤੇ ਉਹਨਾਂ ਨੂੰ ਨਸ਼ਾ ਲੱਗਾ ਵੀ ਤਾਂ ਹੀ ਹੁੰਦਾ ਕਿਉਂਕਿ ਉਹ ਜਾਂ ਤਾਂ ਜਿਵੇਂ ਕਿਤੇ ਬਾਹਰ ਰਹੇ ਪੜ੍ਹਦੇ, ਜਾਂ ਉਹ ਉਹਨਾਂ ਦੇ ਮਾਂ ਪਿਓ ਦਾ ਉਹਨਾਂ ਵੱਲ ਖਿਆਲ ਘੱਟ ਹੈ, ਉਹਨਾਂ ਨੇ ਪੂਰਾ ਆਪਣੇ ਮਾਪੇ ਹੋਣ ਦਾ ਫਰਜ਼ ਨਹੀਂ ਨਿਭਾਇਆ ਹੁੰਦਾ। ਕਿਤੇ ਨਾ ਕਿਤੇ ਢਿੱਲ ਰਹੀ ਹੁੰਦੀ ਆ ਕਿ ਆਪਾਂ ਬੱਚੇ ਨੂੰ ਵੇਖਿਆ ਹੀ ਨਹੀਂ ਹੈ, ਉਹ ਬੱਚਾ ਕਰਦਾ ਕੀ ਹੈ, ਕਿਹਦੇ ਨਾਲ ਰਹਿ ਰਿਹਾ, ਬਹਿ ਰਿਹਾ, ਕਿਹਦੇ ਨਾਲ ਗੱਲਾਂ ਕਰ ਰਿਹਾ, ਕਿਹੜੀ ਸੰਗਤ 'ਚ ਤੁਰਿਆ ਫਿਰ ਰਿਹਾ, ਜਾਂ ਉਹ ਘਰੋਂ ਇੰਨੇ ਪੈਸੇ ਲੈ ਕੇ ਜਾ ਰਿਹਾ ਤੇ ਉਹਦਾ ਕਰ ਕੀ ਰਿਹਾ। ਆਪਾਂ ਜਦੋਂ ਨਹੀਂ ਵੇਖਿਆ ਹੁੰਦਾ ਨਾ, ਉਦੋਂ ਹੀ ਬੱਚਾ ਮਾੜੀ ਸੰਗਤ ਜਾਂਦਾ। ਜਿਹੜੇ ਬੰਦੇ ਆਪਦੇ ਬੱਚਿਆਂ ਦੇ ਮਗਰ ਚੜ੍ਹ ਕੇ ਰਹਿੰਦੇ ਆ ਨਾ, ਬੱਚਿਆਂ ਨੂੰ ਕੰਮੇ ਵੀ ਲਾਉਂਦੇ ਆ, ਨਾਲ ਵੀ ਰਹਿੰਦੇ ਆ, ਤੇ ਜਦੋਂ ਬੱਚਾ ਥੋੜ੍ਹਾ ਵੱਡਾ ਹੋ ਜਾਂਦਾ, ਜਿਵੇਂ ਕਹਿੰਦੇ ਨਾ ਕਿ ਜਦੋਂ ਪੁੱਤ ਨੂੰ ਪਿਓ ਦੀ ਜੁੱਤੀ ਆਉਣ ਲੱਗ ਪਏ, ਉਦੋਂ ਪਿਓ ਨੂੰ ਆਪਣੇ ਪੁੱਤ ਦਾ ਦੋਸਤ ਬਣ ਜਾਣਾ ਚਾਹੀਦਾ। ਉਹ ਤਾਂ ਕਹਿੰਦੇ ਆ, ਦੋਸਤ ਦਾ ਮਤਲਬ ਆ ਆਪਦੇ ਬੱਚੇ ਦੇ ਦਿਮਾਗ 'ਚ ਕੀ ਚੱਲ ਰਿਹਾ, ਉਹ ਤੁਸੀਂ ਤਾਂ ਹੀ ਜਾਣ ਸਕਦੇ ਜੇ, ਜੇ ਤੁਸੀਂ ਉਹਦੇ ਦੋਸਤ ਬਣ ਕੇ ਵਿਚਰ ਰਹੇ ਜੇ। ਅਦਰਵਾਈਜ਼ ਤੁਹਾਡਾ ਬੱਚਾ ਭਾਪੇ ਨੂੰ ਕਦੀ ਨਹੀਂ ਦੱਸਦਾ। ਬੱਚਾ ਕਦੇ ਆਪਣੇ ਬਾਪੂ ਨੂੰ ਨਹੀਂ ਦੱਸਦਾ ਵੀ ਅੱਜ ਮੈਨੂੰ ਆਹ ਪ੍ਰੋਬਲਮ ਮੈਂ ਸੋਚਣ ਡਿਆ, ਉਹ ਲੁਕਾਉਣ ਦੀ ਕੋਸ਼ਿਸ਼ ਕਰੂਗਾ। ਹੋ ਸਕਦਾ ਮਾਂ ਨੂੰ ਦੱਸ ਦੇ, ਪਰ ਪਿਓ ਨੂੰ ਨਹੀਂ ਦੱਸਦਾ। ਪਰ ਜੇ ਉਹਦਾ ਬਾਪੂ ਉਹਦਾ ਯਾਰ ਬਣ ਕੇ ਸੋਚ ਰਿਹਾ ਨਾ ਵੀ ਚੱਲ ਕੋਈ ਗੱਲ ਨਹੀਂ, ਜਿਹੜੀ ਵੀ ਗੱਲ ਹੋਈ ਤੂੰ ਮੇਰੇ ਨਾਲ ਕਰ, ਆਪਾਂ ਇਕੱਠੇ ਹੋ ਕੇ ਉਹ ਚੀਜ਼ ਨੂੰ ਮੁਕਾ ਲਾਂਗੇ, ਤੇ ਉਹ ਬੰਦੇ ਦਾ ਬੱਚਾ ਕਦੀ ਨਸ਼ੇ ਤੇ ਨਹੀਂ ਲੱਗਦਾ। ਆਪਾਂ ਮਾਪੇ ਬਣਨਾ ਵਾ, ਚੰਗੇ ਮਾਪੇ ਬਣਨਾ, ਸਰਪੰਚ ਨੇ ਵੀ ਮਾਪੇ ਹੀ ਬਣਨਾ। ਸਰਪੰਚ ਸਾਹਿਬ ਦਾ ਵੀ ਬੜਾ ਵੱਡਾ ਰੋਲ ਹੁੰਦਾ ਪਿੰਡ ਵਿੱਚ ਕਿ ਉਹਨਾਂ ਨੇ ਹਰ ਘਰ ਵੇਖਣਾ, ਜਿਹੜਾ ਬੰਦਾ ਨਸ਼ਾ ਤਸਕਰ ਆ ਉਹਨੂੰ ਵੀ ਦਬਕਾ ਮਾਰਨਾ ਵਾ, ਪਹਿਲਾਂ ਪਰਦੇ ਨਾਲ ਮਾਰਨਾ, ਮੁੜ ਕੇ ਸਾਹਮਣੇ ਹੋ ਕੇ ਕਰਨਾ। ਪਰ ਇੱਕ ਚੀਜ਼ ਦਾ ਆਪਾਂ ਪ੍ਰਣ ਲਈਏ ਕਿ ਜਦੋਂ ਸਰਪੰਚ ਸਾਹਿਬ ਪਿੰਡ ਦੇ ਕਿਸੇ ਨਸ਼ਾ ਤਸਕਰ ਦੇ ਅੱਗੇ ਖੜ੍ਹ ਜਾਂਦੇ ਆ ਨਾ ਕਿ ਜਦ ਹੁਣ ਵੇਚ ਕੇ ਦਿਖਾ, ਉਦੋਂ ਆਪਾਂ ਉਹਦੇ ਨਾਲ ਜ਼ਰੂਰ ਤੁਰੀਏ। ਫਿਰ ਪਾਰਟੀ ਨਹੀਂ ਵੇਖਣੀ, ਫਿਰ ਵੇਖਣਾ ਸਾਡਾ ਸਰਪੰਚ ਨਸ਼ੇ ਵਾਲਿਆਂ ਦੇ ਖਿਲਾਫ ਖੜ੍ਹ ਗਿਆ, ਅਸੀਂ ਉਹਦੇ ਮੋਹਰੀ ਪਿੱਠ ਤੇ ਖੜ੍ਹਨਾ। ਜਦੋਂ ਆਪਾਂ ਪਿੱਠ ਤੇ ਨਹੀਂ ਖੜ੍ਹਦੇ, ਫਿਰ ਸਰਪੰਚ ਵੀ ਢਿੱਲਾ ਪੈ ਜਾਂਦਾ ਵੀ ਯਾਰ ਮੈਂ ਇਹਨਾਂ ਖਾਤਰ ਲੜ ਰਿਹਾ, ਇਹ ਮੇਰੇ ਮਗਰ ਨਹੀਂ ਖੜ੍ਹਦੇ ਤੇ ਮੈਂ ਕੀ ਕਰਾਂ ਇਕੱਲਾ। ਉਹ ਫਿਰ ਮਨ ਵਿੱਚ ਉਦਾਸ ਫੀਲ ਕਰਦਾ। ਇਹ ਚੀਜ਼ਾਂ ਬਹੁਤ ਜ਼ਰੂਰੀ ਆ ਕਿ ਆਪਾਂ ਜਦੋਂ ਸਾਡੇ ਪਿੰਡ ਦਾ ਸਰਪੰਚ, ਸਾਡਾ ਰਾਜਾ, ਇਹ ਤਸਕਰ ਦੇ ਸਾਹਮਣੇ ਖੜ੍ਹ ਗਿਆ ਨਾ ਕਿ ਚੱਲ ਪੁੱਤ ਵੇਚ ਕੇ ਦਿਖਾ ਕਿੱਦਾਂ ਵੇਚਦਾ, ਉਹਨੂੰ ਲੈ ਗਿਆ ਧੱਕ ਕੇ ਅੱਗੇ, ਉਦੋਂ ਉਸ ਬੰਦੇ ਦੀ ਉਹੀ ਗੱਲ ਜ਼ਮਾਨਤ ਵਾਲੀ ਵੀ ਆਪਾਂ ਜ਼ਮਾਨਤ ਨੂੰ ਜਾਂ ਉਹਦੀ ਤਰਫਦਾਰੀ ਕਰਨ ਨਾ ਜਾਈਏ, ਕਿਉਂਕਿ ਉਹ ਸਾਡੇ ਬੱਚਿਆਂ ਨੂੰ ਕਿਤੇ ਨਾ ਕਿਤੇ ਨਸ਼ੇ ਤੇ ਲਾ ਰਿਹਾ। ਇਹਨਾਂ ਚੀਜ਼ਾਂ ਦਾ ਹੀ ਆਪਾਂ ਖਿਆਲ ਰੱਖ ਲਿਆ ਨਾ ਤੇ ਆਪਣੇ ਬੱਚੇ ਤੇ ਨਸ਼ੇ ਤੇ ਕੋਈ ਲਾ ਹੀ ਨਹੀਂ ਸਕਦਾ। ਔਰ ਦੂਜੀ ਗੱਲ ਆ ਫਿਜ਼ੀਕਲ ਫਿਟਨੈਸ ਦੀ। ਜਦੋਂ ਤੁਹਾਡੇ ਪਿੰਡ ਵਿੱਚ ਗਰਾਊਂਡ ਹੈਗੀ ਹੈ? ਹੈਗੀ ਹੈ ਜੀ। ਜਦੋਂ ਹਰ ਜਿਹੜਾ ਵੀ ਪਿਓ ਹੋਊਗਾ, ਮਾਂ ਹੋਊਗੀ ਨਾ, ਆਪਣੇ ਬੱਚੇ ਨੂੰ ਵਿੱਚੋਂ ਕੁਝ ਟਾਈਮ ਸ਼ਾਮ ਨੂੰ ਕੱਢ ਕੇ ਨਾ ਜ਼ਰੂਰ ਗਰਾਊਂਡ ਵਿੱਚ ਦੌੜਨ, ਭੱਜਣ, ਜੋ ਵੀ ਉਹ ਗੇਮ, ਜੋ ਉਹਦੇ ਮਨ 'ਚ ਜਾਂ ਦਿਮਾਗ 'ਚ ਜਾਂ ਸਰੀਰ 'ਚ ਸਕਿੱਲ ਹੈਗੀ ਹੈ ਨਾ, ਉਹਦੇ ਮੁਤਾਬਕ ਉਹਨੂੰ ਜ਼ਰੂਰ ਭੇਜਿਆ ਕਰੋ। ਜ਼ਿਆਦਾ ਟਾਈਮ ਉਹਨੂੰ ਪੜ੍ਹਾਈਆਂ 'ਚ ਨਾ ਵਾੜਿਆ ਕਰੋ। ਆਪਾਂ ਕਰਦੇ ਕੀ ਆ, ਬੱਚਾ 8-9 ਘੰਟੇ ਸਕੂਲੇ ਜਾ ਕੇ ਆਉਂਦਾ, ਉਹ ਸਕੂਲ ਵਾਲੇ, ਉਹ ਥੋੜ੍ਹਾ ਲੰਮਾ ਹੋ ਜਾਣਾ, ਮੈਂ ਸਕੂਲ ਚੋਂ ਕਰਦੇ, ਸਕੂਲ ਵਾਲੇ ਕੀ ਕਰਦੇ ਆ? ਸਕੂਲ ਵਾਲੇ ਪਾਇਆ, ਆ ਕੇ ਟਿਊਸ਼ਨ ਚਲਾ ਗਿਆ, ਟਿਊਸ਼ਨ ਤੋਂ ਆ ਕੇ ਰੋਟੀ ਪਾਣੀ ਖਾਧਾ, ਆਪਾਂ ਫੇਰ ਕਹਿੰਦੇ ਤੂੰ ਕਿਤਾਬ ਲੈ ਕੇ ਬਹਿ ਜਾ। ਉਹ ਇੰਨਾ ਲੰਮਾ ਟਾਈਮ ਪੜ੍ਹ ਕੇ ਬੋਰ ਹੋ ਜਾਂਦਾ ਕਿ ਖੇਡਣ ਵੱਲ ਮਾਸਾ ਨਹੀਂ ਜਾਂਦਾ, ਫਿਰ ਉਹ ਮੋਬਾਈਲ ਦੇਖਦਾ, ਡਿਪਰੈਸ਼ਨ 'ਚ ਜਾਂਦਾ। ਉਹ ਵੀ ਇੱਕ ਕਾਰਨ ਹੈ, ਆਪਣੇ ਬੱਚਾ ਆਪਣੇ ਤੋਂ ਬਾਹਰ ਹੋਣ ਡਿਆ ਤੇ ਛੋਟੇ ਨਸ਼ੇ ਤੋਂ ਸ਼ੁਰੂ ਕਰੋ। ਆਪਣੇ ਬੱਚੇ ਨੂੰ ਗਰਾਊਂਡ ਵੱਲ ਥੋੜ੍ਹਾ ਜਿਹਾ ਧਿਆਨ ਦਿਵਾਓ। ਤੁਹਾਡਾ ਬੱਚਾ ਅਗਰ ਖੇਡਣ ਦੇ ਵਿੱਚ ਜਾਊਗਾ ਨਾ, ਤੇ ਮਾੜੀ ਸੰਗਤ 'ਚ ਨਹੀਂ ਜਾਊਗਾ। ਇੱਕ ਆਪਦੇ ਜਿਹੜੇ ਵੀ ਧਰਮ ਦੇ ਹੈਗੇ ਜੇ, ਆਪਦੇ ਬੱਚੇ ਨੂੰ ਸਵੇਰੇ ਵੀ ਸ਼ਾਮ ਨੂੰ ਵੀ ਕੋਸ਼ਿਸ਼ ਕਰੋ ਇੱਕ ਟਾਈਮ ਗੁਰਦੁਆਰਾ ਸਾਹਿਬ ਭੇਜਣ ਦੀ। ਉਹ ਮੱਥਾ ਟੇਕ ਕੇ ਆਵੇ, ਆਪਣੇ ਇਤਿਹਾਸ ਬਾਰੇ ਜਾਣੂ ਹੋਵੇ, ਉਹ ਵੀ ਬੱਚਾ ਕਦੀ ਨਸ਼ਾ ਨਹੀਂ ਕਰੂਗਾ। ਜਿਹੜਾ ਬੰਦਾ ਆਪਦਾ ਇਤਿਹਾਸ ਪੜ੍ਹ ਰਿਹਾ, ਰੋਜ਼ ਗੁਰੂ ਘਰ ਜਾ ਰਿਹਾ, ਚਾਹੇ ਉਹ ਗੁਰਦੁਆਰੇ ਨੂੰ ਮੰਨਦਾ, ਚਾਹੇ ਮੰਦਿਰ ਨੂੰ ਮੰਨਦਾ, ਚਾਹੇ ਆਪਣੇ ਕ੍ਰਿਸਚਨ ਧਰਮ ਦਾ ਵਾ, ਗਿਰਜਾ ਘਰ ਨੂੰ ਮੰਨਦਾ, ਉਹ ਅਗਰ ਆਪਣੇ ਬੱਚੇ ਨੂੰ ਤੁਸੀਂ ਧਰਮ ਨਾਲ ਵੀ ਜੋੜੋਗੇ ਨਾ, ਤੁਹਾਡਾ ਬੱਚਾ ਨਸ਼ਾ ਨਹੀਂ ਕਰੂਗਾ। ਹੁਣ ਆਪਾਂ ਗੱਲ ਕਰਨੀ ਹੈ ਸਰਕਾਰ, ਜਿਹੜੀ ਆਪਾਂ ਮਹਾਰਾਜਾ ਰਣਜੀਤ ਸਿੰਘ ਤੋਂ ਗੱਲ ਸ਼ੁਰੂ ਕੀਤੀ, ਇਸ ਵੇਲੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਗਰਾਊਂਡ ਲੈਵਲ ਦੀ ਚੀਜ਼ ਵੇਖ ਰਹੇ ਆ ਵੀ ਗਰਾਊਂਡ ਤੇ ਸਾਡੇ ਪਿੰਡਾਂ ਵਿੱਚ ਟੀਮਾਂ ਭੇਜੀਆਂ ਜਾਣ, ਜਿਵੇਂ ਅਸੀਂ ਆਏ ਆ, ਜਾ ਕੇ ਬਜ਼ੁਰਗਾਂ ਨਾਲ ਸੱਥਾਂ ਤੱਕ ਸਲਾਹ ਕੀਤੀ ਜਾਵੇ ਕਿ ਆਪਾਂ ਨਸ਼ਾ ਕਿਵੇਂ ਖਤਮ ਕਰਨਾ। ਜਿਹੜੇ ਵੀ ਪ੍ਰੋਬਲਮ ਆਉਂਦੀ ਆ ਨਸ਼ਾ ਵਾਲੇ ਨੂੰ ਫੜਨ 'ਚ ਜਾਂ ਉਹ ਕੀ ਹੋ ਰਿਹਾ ਪਿੰਡ 'ਚ, ਕਿਵੇਂ ਨਹੀਂ ਰੁਕ ਨਹੀਂ ਰਿਹਾ, ਉਹਨਾਂ ਚੀਜ਼ਾਂ ਨੂੰ ਆਪਾਂ ਤਾਂ ਬਚਾਇਆ ਜਾਵੇ। ਇਸੇ ਕਰਕੇ ਸਾਡੀ ਮੰਗਲਵਾਰ ਨੂੰ ਸੀਐਮ ਸਾਹਿਬ ਨਾਲ ਲੁਧਿਆਣੇ ਮੀਟਿੰਗ ਆ। ਅਸੀਂ ਤੁਹਾਡੇ ਪਿੰਡਾਂ 'ਚੋਂ ਸੁਝਾਅ ਲੈ ਕੇ, ਤੁਹਾਡੀਆਂ ਚੀਜ਼ਾਂ ਤੁਹਾਡੇ ਸਰਪੰਚਾਂ ਕੋਲ ਫੜ ਕੇ, ਉਹ ਚੀਜ਼ਾਂ ਇਹ ਮੰਗਲਵਾਰ ਜਾ ਕੇ ਸੀਐਮ ਸਾਹਿਬ ਨੂੰ ਦੱਸਣੀਆਂ ਕਿ ਪਿੰਡਾਂ ਵਿੱਚ ਆਹ ਪ੍ਰੋਬਲਮ ਆ ਰਹੀ ਆ, ਇਹ ਹਲਕੇ 'ਚ ਆਹ ਪਿੰਡ, ਜਿਵੇਂ ਤੁਹਾਡਾ ਪਿੰਡ ਮੈਂ ਇੱਥੇ ਕਹਿ ਦੇਣਾ, ਮੌਜਪੁਰ ਪਿੰਡ ਜਿਹੜਾ ਉਹ ਬਿਲਕੁਲ ਹਾਈ ਅਲਰਟ ਤੇ ਆ, ਉਹ ਇਸ ਇਲਾਕੇ ਨੂੰ ਖਰਾਬ ਕਰ ਰਿਹਾ, ਬਹੁਤ ਜ਼ਿਆਦਾ ਸ਼ਰਾਬ ਵਿਕ ਰਹੀ ਆ। ਇਹ ਚੀਜ਼ ਸੀਐਮ ਸਾਹਿਬ ਤੱਕ ਪਹੁੰਚ ਗਈ। ਆਹ ਚੀਜ਼ਾਂ ਨੂੰ ਆਪਾਂ ਫੜਨਾ ਵਾ, ਖੜੇ ਹੋ ਕੇ ਇਹ ਚੀਜ਼ ਨੂੰ ਬੋਲਣਾ ਪੈਣਾ, ਜਿੱਥੇ ਨਸ਼ਾ ਜ਼ਿਆਦਾ ਵਿਕ ਰਿਹਾ ਉਹਨੂੰ ਆਪਾਂ ਕਿਵੇਂ ਦੂਰ ਕਰਨਾ। ਕੱਲ ਇੱਕ ਲੁਧਿਆਣੇ ਹੋਇਆ ਵਾ, ਕਾਰ ਡੁੱਬੀ ਆ ਨਾ ਇੱਕ, ਪੁਲਿਸ ਵਾਲਿਆਂ ਨੇ ਕਾਰ ਨੂੰ ਕੱਢਿਆ, ਬੰਦਿਆਂ ਨੂੰ ਕੱਢਿਆ, 10-11 ਜੀਆਂ ਨੂੰ। ਗਰਾਊਂਡ ਲੈਵਲ ਦੀ ਗੱਲ ਕਰਨ ਲੱਗਾ, ਸੀਐਮ ਸਾਹਿਬ ਨੇ ਇੱਕ ਇੱਕ ਜਿਹੜਾ ਸਿਪਾਹੀ ਵੀ ਸੀ ਨਾ, ਜਿਹੜਾ ਇੱਕ ਨਾਰਮਲ ਇਨਸਾਨ, ਇੱਕ ਪ੍ਰਵਾਸੀ ਮਜ਼ਦੂਰ ਸੀ, ਉਹਨੂੰ ਵੀ ਖੁਦ ਮਿਲ ਕੇ ਅੱਜ ਉਹਨੂੰ ਖੁਦ ਮਿਲ ਕੇ ਸਨਮਾਨ ਦਿੱਤਾ ਵੀ ਬਈ ਤੁਸੀਂ ਗਰਾਊਂਡ ਲੈਵਲ ਤੇ ਕਿਸੇ ਪਰਿਵਾਰ ਦੀ ਜਾਨ ਬਚਾਈ ਹੈ। ਇੰਨਾ ਗਰਾਊਂਡ ਲੈਵਲ ਤੇ ਜਾਣ ਵਾਲਾ ਬੰਦਾ ਇੱਕ ਵਧੀਆ ਸ਼ਾਸਕ ਹੋ ਸਕਦਾ। ਤੇ ਆਪਾਂ ਇਹ ਚੀਜ਼ਾਂ ਜਿੱਦਾਂ ਸਰਪੰਚ ਤੱਕ ਪਹੁੰਚਾਉਣੀਆਂ, ਇਵੇਂ ਅਸੀਂ ਸੀਐਮ ਸਾਹਿਬ ਤੱਕ ਪਹੁੰਚਾਉਣੀਆਂ। ਤੁਸੀਂ ਸਾਰਿਆਂ ਨੇ ਮਿਲ ਕੇ ਆਪਦੇ ਸਰਪੰਚ ਸਾਹਿਬ ਦਾ ਸਾਥ ਦੇਣਾ। ਤੇ ਸਰਪੰਚ ਸਾਹਿਬ, ਤੁਸੀਂ ਪਿੰਡ ਜਾਂ ਤੁਹਾਡੇ ਪਿੰਡ ਕੋਈ ਨਸ਼ਾ ਵੇਚਦਾ, ਪਹਿਲੀ ਗੱਲ ਤੇ ਮੈਨੂੰ ਲੱਗਦਾ ਨਹੀਂ ਤੁਹਾਡੇ ਵੱਲ ਵੇਖ ਕੇ ਕੋਈ ਵੇਚਦਾ ਹੋਊਗਾ। ਅਗਰ ਕੋਈ ਹੈਗਾ, ਉਹਨੂੰ ਪਹਿਲਾਂ ਆਪਣੇ ਲੈਵਲ ਤੇ ਦਬਕਾ ਮਾਰਨਾ, ਉਹ ਤੋਂ ਬਾਅਦ ਪ੍ਰਸ਼ਾਸਨ, ਜਿਵੇਂ ਐਸਐਚਓ ਸਾਹਿਬ ਮੈਡਮ ਮੇਰੇ ਤੋਂ ਪਹਿਲਾਂ ਦੱਸ ਹੀ ਗਏ ਆ, ਏਦਾਂ ਏਦਾਂ ਪਹੁੰਚ ਕਰਨੀ, ਉਹ ਬੰਦੇ ਨੂੰ ਆਪਾਂ ਜ਼ਰੂਰ ਚੁੱਕ ਕੇ ਲੈ ਕੇ ਜਾਵਾਂਗੇ। ਤੇ ਉਹਦੀ ਜੋ ਵੀ ਨਸ਼ਾ ਤਸਕਰੀ ਤੋਂ ਉਹਨੇ ਘਰ ਬਣਾਏ ਆ, ਕੋਠੀਆਂ ਬਣਾਈਆਂ, ਮੈਂ ਪਹਿਲਾਂ ਵੀ ਗੱਲ ਕਰ ਰਿਹਾ ਵੀ ਕਈ ਜਿਹੜੇ ਨਸ਼ਾ ਤਸਕਰ ਆ ਨਾ, ਇਹ ਵੀ ਸੋਚਦੇ ਆ ਵੀ ਮੈਂ ਨਸ਼ਾ ਵੇਚ ਕੇ ਨਾ ਆਪਣੇ ਨਿਆਣੇ ਮੈਂ ਡਾਕਟਰ ਬਣਾਉਣੇ ਆ।
ਨਸ਼ਾ ਤਸਕਰ ਵੀ ਇਹ ਚੀਜ਼ ਸੋਚਦੇ ਆ ਕਿ ਮੈਂ ਸ਼ਰਾਬ ਵੇਚ ਕੇ ਜਾਂ ਚਿੱਟਾ ਵੇਚ ਕੇ ਤੇ ਮੈਂ ਇੰਨੇ ਕੁ ਪੈਸੇ ਕਮਾਉਣੇ ਆ, ਵਧੀਆ ਕੋਠੀਆਂ ਪਾ ਕੇ ਤੇ ਮੁੰਡਾ ਆਪਣਾ ਮੈਂ ਡਾਕਟਰ ਵਿਦੇਸ਼ ਭੇਜਣ, ਪੜ੍ਹਨ ਭੇਜਣਾ। ਇਹ ਉਹ ਵੀ ਸੋਚ ਰਹੇ ਇਹੋ ਗੱਲ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਪਰਮਾਤਮਾ ਦੀ ਲਾਠੀ ਇਦਾਂ ਦੀ ਆ, ਉਹ ਦੇਰ ਜ਼ਰੂਰ ਹੋ ਜਾਂਦਾ ਪਰ ਪੂਰੀ ਵਧੀਆ ਠੁਕੂਗੀ। ਤੁਹਾਡੇ ਲੋਕਾਂ ਦੇ ਬੱਚੇ ਖਰਾਬ ਕਰੋਗੇ ਨਾ, ਤੁਹਾਡੇ ਵੀ ਡਾਕਟਰ ਨਹੀਂ ਬਣਦੇ, ਤੁਹਾਡੇ ਵੀ ਨਸ਼ਾ ਹੀ ਵੇਚਣਗੇ ਤੇ ਜਾਂ ਖਾਣਗੇ। ਸੋ ਆਪਾਂ ਲਾਸਟ ਤੇ ਇੱਕ ਪ੍ਰਣ ਕਰਨਾ, ਇੱਕ ਨਿਸ਼ਚਾ ਕਰਨਾ, ਸਾਰੇ ਪਿੰਡ ਨੇ ਸਹੁੰ ਖਾਣੀ ਇੱਕ ਕਿ ਆਪਾਂ ਆਪਣੇ ਪਿੰਡ ਨੂੰ ਨਸ਼ੇ ਤੋਂ ਕਿਵੇਂ ਮੁਕਤ ਕਰਨਾ। ਸਾਰੇ ਮੇਰੇ ਨਾਲ ਖੜੇ ਹੋ ਕੇ ਆਪਣਾ ਸੱਜਾ ਹੱਥ ਅੱਗੇ ਕਰ ਲੈਣਾ। ਆਪਣਾ ਸੱਜਾ ਹੱਥ ਅੱਗੇ ਕਰ ਲਓ। ਅਸੀਂ ਪਿੰਡ ਰਾਜੂ ਬੇਲਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਆਪਣੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਸਟ ਤੇ ਮੈਂ ਦੁਬਾਰਾ ਪਿੰਡ ਦੇ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਇੱਕ ਬਹੁਤ ਵਧੀਆ ਪ੍ਰੋਗਰਾਮ ਕਰਵਾਇਆ ਔਰ ਚੰਗੀ ਆਪਣੇ ਪਿੰਡ ਨੂੰ ਸੇਧ ਦੇ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।